ਬਟਾਲਾ ਨੇੜਲੇ ਪਿੰਡ ਅਲੋਵਾਲ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਘਰ ਵਿੱਚ ਗੈਸ ਸਿਲੰਡਰ ਫਟਣ ਕਾਰਨ ਪੰਜ ਲੋਕ ਗੰਭੀਰ ਤੌਰ ਤੇ ਜ਼ਖਮੀ ਹੋ ਗਏ ਨੇ। ਜ਼ਖਮੀਆਂ ਵਿੱਚ ਇੱਕੋ ਪਰਿਵਾਰ ਦੇ ਪਤੀ, ਪਤਨੀ ਅਤੇ ਉਹਨਾਂ ਦਾ ਬੱਚਾ ਸ਼ਾਮਲ ਹੈ, ਜਦਕਿ ਦੋ ਹੋਰ ਜ਼ਖਮੀ ਸਕੇ ਭਰਾ ਦੱਸੇ ਜਾ ਰਹੇ ਨੇ। ਹਾਦਸੇ ਤੋਂ ਬਾਅਦ ਸਾਰੇ ਜ਼ਖਮੀਆਂ ਨੂੰ ਤੁਰੰਤ ਸਰਕਾਰੀ ਹਸਪਤਾਲ ਬਟਾਲਾ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕੁਝ ਦੀ ਹਾਲਤ ਗੰਭੀਰ ਬਣੀ ਹੋਣ ਕਾਰਨ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਹਾਦਸੇ ਦੇ ਪੀੜਤ ਪਰਿਵਾਰ ਨੇ ਦੱਸਿਆ ਹੈ ਕਿ ਉਹ ਦਿਹਾੜੀਦਾਰ ਮਜ਼ਦੂਰ ਹਨ ਅਤੇ ਸਵੇਰੇ ਕੰਮ ਤੇ ਜਾਣ ਲਈ ਘਰ ਵਿੱਚ ਚੌਲ ਬਣਾ ਰਹੇ ਸਨ। ਇਸੇ ਦੌਰਾਨ ਅਚਾਨਕ ਗੈਸ ਲੀਕ ਹੋ ਗਈ ਤੇ ਸਿਲੰਡਰ ਨੂੰ ਅੱਗ ਲੱਗ ਗਈ। ਅੱਗ ਲੱਗਦੇ ਹੀ ਸਿਲੰਡਰ ਨੂੰ ਚੁੱਕ ਕੇ ਘਰ ਤੋਂ ਬਾਹਰ ਖੁੱਲੀ ਜਗ੍ਹਾ ਵਿੱਚ ਸੁੱਟਿਆ ਗਿਆ, ਪਰ ਕੁਝ ਹੀ ਪਲਾਂ ਵਿੱਚ ਸਿਲੰਡਰ ਜ਼ੋਰਦਾਰ ਧਮਾਕੇ ਨਾਲ ਫਟ ਗਿਆ। ਸਿਲੰਡਰ ਫਟਣ ਕਾਰਨ ਪੰਜ ਲੋਕ ਅੱਗ ਦੀ ਚਪੇਟ ਵਿੱਚ ਆ ਗਏ ਤੇ ਬੁਰੀ ਤਰ੍ਹਾਂ ਝੁਲਸ ਗਏ ਨੇ।
ਰਜੇਸ਼, ਕੀ ਹੋਇਆ? ਕਿਹੜੇ ਇਲਾਕੇ 'ਚ ਹੋਇਆ?
ਜੀ, ਇਹ ਹੋਇਆ ਅਲੋਵਾਲ ਪਿੰਡ ਦਾ ਘਟਨਾ ਹੈ। ਇੱਥੇ ਡੀਲਕਸ ਸਕੂਲ ਲੱਗ ਗਈ ਹੈ ਤੇ ਸਾਰੇ ਪ੍ਰਵਾਸੀ ਸਵੇਰੇ ਸਵੇਰੇ ਉੱਠੇ, ਆਪਣਾ ਰੋਟੀ ਪਾਣੀ ਨੂੰ ਲੱਗੇ। ਇਹ ਭਰਾ ਸਾਡਾ ਚਲ ਗਿਆ ਸੀ ਕੰਮ ਤੇ, ਇਹਦਾ ਫੈਮਿਲੀ ਹੈ ਥੱਲੇ ਹਾਲੇ, ਤੇ ਉਹਨਾਂ ਨੇ ਚੌਲ ਮੰਨ ਲਓ ਚੜਾਇਆ ਸੀ ਗੈਸ ਦੇ ਉੱਤੇ, ਛੋਟਾ ਗੈਸ ਸੀ, ਤੇ ਚੜਾਇਆ ਤੇ ਮਤਲਬ ਹਜੇ ਗਰਮ ਵੀ ਨਹੀਂ ਹੋਇਆ ਤਾਂ ਉਹਨੇ ਚ ਨੂੰ ਪੈਪ ਨੂੰ ਅੱਗ ਲੱਗ ਗਈ। ਅੱਗ ਲੱਗ ਗਿਆ ਤੇ ਉਹ ਰੂਮ ਦੇ ਵਿੱਚ ਚਾਰ ਬੰਦੇ, ਤੇ ਉਹਨਾਂ ਨੇ ਸੋਚਿਆ ਫਿਰ ਕਦੀ ਬਾਹਰ ਸੁੱਟੀਏ। ਉਹ ਮੁੰਡਾ ਜਿਹੜਾ ਉਹਨਾਂ ਨੇ ਸੁੱਟਿਆ ਬਾਹਰ, ਬਾਹਰ ਸੁੱਟਿਆ ਤੇ ਇਹਨਾਂ ਦੀ ਫੈਮਿਲੀ ਸੀ ਬਾਹਰ। ਤੋਂ ਗੈਸ ਜਦੋਂ ਜਿੱਦਾਂ ਸੁੱਟਿਆ ਬਾਹਰ, ਖੁੱਲਾ ਏਰੀਆ, ਹਾਂਜੀ, ਬਾਹਰ ਸੁੱਟਿਆ ਤਾਂ ਖੁੱਲਾ ਏਰੀਆ ਕਿ ਚਲੋ ਬਾਹਰ ਜੋ ਹੋਏਗਾ ਸੋ ਹੋਏਗਾ। ਉਹ ਮੌਕੇ ਤੇ ਹੀ ਬਲਾਸਟ ਹੋ ਗਿਆ। ਮੌਕੇ ਤੇ ਬਲਾਸਟ ਹੋਇਆ ਤੇ ਉਹਦੇ ਵਿੱਚ ਹੁਣ ਦੋ ਭਰਾ ਇਹ, ਇਹਨਾਂ ਦਾ ਬੀਵੀ, ਬੱਚਾ, ਖੁਦ ਇਹ ਸਾਰੇ ਜੰਗਲ 'ਚ ਆ ਗਏ ਤੇ ਹਾਂਜੀ, ਅੱਗ ਲੱਗ ਗਈ ਤੇ ਸਿਲੰਡਰ ਬਹੁਤ ਭਿਆਨਕ ਅੱਗ ਇਦਾਂ ਹੈ ਕਿ ਸਿਲੰਡਰ ਦਾ ਹਜੇ ਵੀ ਪਤਾ ਨਹੀਂ ਕਿੱਥੇ ਗਿਆ।
ਭਿਆਨਕ ਅੱਗ ਸੀ।
ਹਾਂਜੀ।
ਤੇ ਬਾਕੀ ਸਾਰਿਆਂ ਦੀ ਜਾਨ ਦਾ ਬਚਾਅ ਆ?
ਹਾਂਜੀ, ਜਾਨ ਦਾ ਬਚਾਅ, ਪਰ ਨੁਕਸਾਨ ਜ਼ਿਆਦਾ ਇਹਨਾਂ ਦੇ ਬੱਚੇ ਦਾ ਜ਼ਿਆਦਾ ਨੁਕਸਾਨ ਹੋਇਆ ਤੇ ਉਹ ਮੁੰਡਾ ਹੈਗਾ ਕਿ ਇਹੋ ਮੁੰਡਾ, ਇਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ। ਹਾਂਜੀ, ਪੰਜ।
काम करते हैं।
कौन सा?
मोल्डरिंग का काम।
अच्छा, तो क्या हुआ आज?
मैं सुबह उठा, चावल रखा ना और गैस बारा और मैं गया बड़ेथी धोने, चावल धो के लाया, अब गैस में ऐथी धो लिया, पाइप से आग लग गया उधर और उधर बाहर जब निकाला ना सिलेंडर और तुरंत फट गया। बाहर रूम से बाहर निकाल के फेंक दिया, फिर भी फट गया, तो सब लोग अगल बगल में था, वो सबको जल गया। अब यही समस्या है।
कितना रिस्की था? क्या माहौल बना फिर तब? कौन लेके आया हॉस्पिटल?
हॉस्पिटल भैया ने लेके आए।
ਹਾਂਜੀ।
ਕਾਰਨ ਆਏ?
ਆ ਸਾਡੇ ਕੋਲ ਸ- ਤਕਰੀਬਨ ਸਵੇਰੇ ਨੌਂ ਵਜੇ ਐਸ ਡੀ ਐਚ ਬਟਾਲਾ ਵਿੱਚ ਪੰਜ ਪੇਸ਼ੈਂਟ ਆਏ ਆ, ਜੋ ਕਿ ਸਿਲੰਡਰ ਕਰਨ ਅ, ਫਟਣ ਕਾਰਨ ਬਰਨਸ ਦੇ ਨਾਲ ਆਏ ਸੀਗੇ। ਜਿਹੜੇ ਪੰਜ ਪੇਸ਼ੈਂਟ ਆ, ਉਹਨਾਂ ਦਾ ਨਾਮ ਹੈ ਅਨੰਤ, ਜੋ ਕਿ ਇੱਕ ਛੇ ਸਾਲ ਦਾ ਬੱਚਾ ਹੈ, ਪ੍ਰਤਾਪ ਅਠਾਰਾਂ ਸਾਲ ਦਾ ਬੰਦਾ ਹੈ, ਮੀਨਾ ਜੋ ਕਿ ਪੈਂਤੀ ਸਾਲ ਦੀ ਔਰਤ ਹੈ, ਰਾਜਵੰਸ਼ੀ ਜੋ ਕਿ ਤੀਹ ਸਾਲ ਦਾ ਬੰਦਾ ਹੈ ਐਂਡ ਪ੍ਰਕਾਸ਼ ਜੋ ਕਿ ਵੀਹ ਸਾਲ ਦਾ ਬੰਦਾ ਹੈ। ਇਹ ਸਾਰੇ ਹੀ ਜਿਹੜੇ ਪੇਸ਼ੈਂਟ ਸੀ, ਇਹ ਬਰਨਸ ਦੇ ਨਾਲ ਆਏ ਸੀ। ਅਸੀਂ ਉਹ ਸਾਰੇ ਪੇਸ਼ੈਂਟਸ ਨੂੰ ਦੇਖਿਆ, ਸਾਰੇ ਇਸ ਟਾਈਮ ਸਟੇਬਲ ਨੇ ਤੇ ਇਹਨਾਂ ਨੂੰ ਫਸਟ ਏਡ ਦੇ ਦਿੱਤੀ ਗਈ ਹੈ। ਸਾਡਾ ਇਹੀ ਪਲਾਨ ਹੈ ਕਿ ਇਸ ਟਾਈਮ ਆਪਾਂ ਦਾਖਲ ਕਰਾ ਕੇ ਸਪੈਸ਼ਲਿਸਟ ਦੀ ਰਾਏ ਅੱਗੇ ਲਵਾਂਗੇ।
ਮੈਮ, ਇਹਨਾਂ ਦੇ ਹਾਲਾਤ ਕਿਹੋ ਜਿਹੇ ਹੈ? ਮਤਲਬ ਬਹੁਤੇ ਹਾਲਾਤ ਮਾੜੇ ਤਾਂ ਨਹੀਂ ਹੈਗੇ?
ਨਹੀਂ, ਅਸੀਂ ਸਾਰਿਆਂ ਦੇ ਵਾਈਟਲਸ ਚੈੱਕ ਕੀਤੇ ਨੇ, ਜੋ ਵਾਈਟਲ ਸਾਨੂੰ ਸ਼ੋਅ ਹੋਏ ਨੇ, ਸਾਰਿਆਂ ਦੀ ਸਟੇਬਲ ਹੈਗੇ ਇਸ ਟਾਈਮ।
ਮੈਮ, ਆਪਣਾ ਨਾਮ ਦੱਸ ਦਿਓ ਤੇ ਆਪਣਾ ਅਹੁਦਾ ਦੱਸ ਦਿਓ।
ਮੈਂ ਡਾਕਟਰ ਆਂਚਲ ਹਾਂ, ਜੋ ਕਿ E M O S D H Batala ਵਿੱਚ ਇਸ ਟਾਈਮ ਡਿਊਟੀ ਤੇ ਹੈਗੀ ਹਾਂ।